ਭੈਣ ਨੂੰ ਡਾਹ ਨਹੀਂ
ਇੱਧਰ ਟਾਈਮ ਨਾ ਪਰੌਂਠੇ ਵਾਹ ਜੀ ਵਾਹ।
ਕੀ ਹੋਇਆ?
ਹੂੰ ਨਹੀਂ ਮੈਂ ਬੜਾ ਕੋਈ ਨਹੀਂ ਤੂੰ ਖਾ ਤੂੰ ਲੱਸੀ।
ਕਿਉਂ ਲੈ ਲਾ
ਮਰਨਾ ਨਾ ਹੋਏ
ਜਾ ਪਰੇ
ਉਧਰ ਬੰਦੇ ਪਏ ਐ ਇੱਧਰ ਧੁੱਪ ਸੇਕੀ ਜਾਂਦੀ ਐ।
ਭੂਆ ਤੇ ਬੋਲਦੀ ਹੁੰਦੀ ਵਿੱਚ ਭੂਆ ਸੁਣਾ ਦੇ ਕੋਈ ਗੱਲਬਾਤ ਫਿਰ ਆਡੀਅੰਸ ਨੂੰ।
ਨਾ ਹਾਂ
ਭੂਆ ਅੱਜ ਭੂਆ ਵੀ ਬੋਲਣ ਨਹੀਂ ਰਹੀ।
ਕੀ ਖਾਂਦੀ ਹੈ ਕੀ ਖਾਂਦੀ ਆਲੂ ਵਾਲੇ ਪਰੌਂਠੇ?
ਹਾਂ
ਹੂੰ
ਸੁਣਾ ਕੋਈ ਗੱਲਬਾਤ ਫਿਰ।
ਕੀ ਸੁਣਾਵਾਂ ਤੁਹਾਨੂੰ ਹੁਣ ਅੱਜ ਕੋਈ ਆ
ਅੱਜ ਦੂਜੀਆਂ ਭੈਣਾਂ ਵੀ ਆਈਆਂ ਸਾਰੀਆਂ।
ਇਹਨੂੰ ਘਿਓ ਪਾ ਕੇ ਦੇ ਥੋੜਾ ਹਰ ਲੱਸੀ।
ਦੇ ਲੈ ਡੱਬੀ ਦੇ ਅਰਕ ਨੂੰ ਦੇ ਪਾ ਕੇ ਉਹਨਾਂ ਨੂੰ
ਅੱਗੇ ਕਿਹੜੀ ਥਾਲੀ ਘੱਟ ਭਰੀ ਐ।
ਹੂੰ
ਇਹ ਕਹਿੰਦਾ ਮੈਂ ਨੀ ਲੈਣਾ।
ਘਿਓ ਵਰਗੀ ਘਿਓ ਦੇ ਇਹਨਾਂ ਨੂੰ।
ਹੋਰ।
ਰੱਖ ਨਹੀਂ ਬਸ ਖਾ ਖਾ ਲਿਆ ਕਹੀਂ ਰਹਿਣ ਦੇ ਨਹੀਂ ਸਮਝਦੇ ਤੇ
ਆ ਲਓ ਜੀ
ਇੱਕ ਭੂਆ ਏ।
ਚੱਲ ਜਾਣਾ ਅੱਜ ਰਹਿਣਾ ਭੂਆ? ਚੱਲ ਜਾਣਾ।
ਹੂੰ।
ਘਿਓ ਵਰਗੀ ਤੇ ਆਪ ਲੱਗਣ ਦੀ ਏ।
ਇਹੋ ਹੀ ਨੇ ਵੇ ਸਹੀ।
ਕਹਿੰਦੀ ਮੈਂ ਕਿਹਾ ਘਿਓ ਖਾ ਲਾ। ਆਂਦੇ- ਇਹ ਮੈਂ ਅੱਛੀ ਘਿਓ ਪਾ ਲਾ ਸਾਗ ਚ ਕਹਿੰਦਾ ਮੈਂ ਨਹੀਂ ਖਾਣਾ। ਤੇ ਆਂਦੀ ਲੈ ਮੈਂ ਪਾ ਲਿਆ ਮੈਂ ਘਿਓ ਵਰਗੀ ਤੂੰ ਆਪ ਲੱਗਣ ਦੀ।
ਕਿਉਂ ਮੈਂ ਬੜਾ ਖਾਣੀ
ਮੈਂ ਸਾਗ ਚ ਘਿਓ ਪਾਈਏ ਸਵਾਦ ਹਾਂ, ਸਵਾਦ ਲੱਗਦਾ ਵਾ ਮੈਂ ਤਾਂ
ਨਹੀਂ ਉਹ ਟਿੱਕੀਆਂ ਵੀ ਲਿਆਉਂਦੀ ਹੁੰਦੀ ਘਿਓ ਦੀਆਂ ਤਾਂ ਤੇ ਭਟੂਰੀ ਬਣੀ ਜਾਂਦੀ ਆ ਦਿਨੋਂ ਦਿਨ ਖਾ ਖਾ ਕੇ ਆਲੂ ਵਾਲਾ ਪਰੌਂਠਾ ਤੇ ਸਾਗ ਤੇ ਸਬਜ਼ੀਆਂ।
ਹੂੰ ਤੇ ਰਾਤ ਕੁੜੀਆਂ ਕੁੱਕਰ ਬਣੀ ਹੁੰਦੀ ਸੀਟੀਆਂ ਮਾਰਨ ਦੀ।
ਰਾਤ ਫਿਰ ਘਰਾਣੇ ਤੇ ਘਰਾਣਾ ਛੱਡਦੀ
ਉਹ ਜਾਓ ਪਰੇ।
ਆਹੋ ਹੋਰ।
ਅੱਜ ਸਾਰੀਆਂ ਭੂਆ ਇਕੱਠੀਆਂ ਹੋਈਆਂ ਨੇ
ਇਹਨੂੰ ਪੁੱਛਿਆ ਕੋਈ ਵੀ ਸਾਗ ਨਾ ਭਲਾ ਕੌਣ ਪਰੌਂਠੇ ਖਾਂਦਾ
ਜਿਹਦਾ ਕੁੱਕਰ ਚੋਂ ਨੀ ਪਾਣੀ ਨਿਕਲਦਾ ਉਹਦਾ ਹੀ।
ਹਾਂ। ਹੂੰ ਤੇ ਰਾਤ 3:30 ਵਜੇ ਉੱਠ ਜਾਂਦੀ ਮੈਨੂੰ ਬੂੰਦੀ ਲੱਭ ਕੇ ਦੇ
ਮੈਨੂੰ ਵੀ
ਤੇ ਮੈਨੂੰ
ਨਾ
ਨੀਂਦ ਨਹੀਂ ਆਈ ਫਿਰ ਜਦੋਂ ਗੱਲਾਂ ਕਰਦੇ ਸੀ ਸਵਾਦ ਬਣੇ ਪਰੌਂਠੇ?
ਇੰਨੀਆਂ ਗੱਲਾਂ ਕਰਨ ਆਏ ਮੈਨੂੰ ਬੜੇ ਸਵਾਦ।
ਹੂੰ
ਨਹੀਂ ਮੈਨੂੰ ਇਹ ਦੱਸੋ ਹੁਣ ਕਦੋਂ ਆਓਗੇ?
ਯਾਰ ਭੈਣ ਹੁਣ ਸਾਡੀ
ਉਹ।
ਏਦਾਂ ਨਾ ਕਰ ਭੂਆ
ਮੈਂ ਕਿਹਾ ਵਾਹਿਗੁਰੂ ਵਾਹਿਗੁਰੂ ਬੋਲ ਭੂਆ
ਏਦਾਂ ਨਾ ਕਹਿ ਭੂਆ ਇਹ ਗੱਲ ਗਲਤ ਆ।
ਹੁਣ ਤੂੰ ਕੋਈ ਪ੍ਰੋਗਰਾਮ ਕਰੇਂਗੀ ਨਾ ਫੇਰ ਆਵਾਂਗੇ।
ਜਿਹੜਾ ਪਾਵਾਂਗੇ।